ਅੱਜ ਕਹਿਣ ਤੋਂ ਗੁਰੇਜ਼ ਕਰ ਰਹੇ ਨੇ, ਕਿਉਂਕਿ ਸਾਡੇ ਲਈ ਹੋਣਾ ਇੱਕ ਹੈ। ਖਾਲਸਾ ਜੀ ਸਾਨੂੰ ਉੱਥੇ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਕੌਮ ਆਪਸੀ ਫੁੱਟ ਦੀ ਕਾਰਨ ਆਪਸੀ ਫੁੱਟ ਨਾਲ ਪੂਰੀ ਤਰ੍ਹਾਂ ਚਕਚੂਰ ਹੋ ਚੁੱਕੀ ਹੈ। ਲੱਗ ਰਹੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਬੇਅਦਬੀ ਹੋਣ ਦੀ ਲੋੜ ਹੈ, ਤਾਂ ਜੋ ਅਸੀਂ ਧਿਆਨ ਗੁਰੂ ਗ੍ਰੰਥ ਤੋਂ ਆਜ਼ਾਦ ਕਰ ਸਕੀਏ। ਖਾਲਸਾ ਜੀ, ਸਤਰਾਂ ਸੌ ਅੱਠ ਦੇ ਸਿਰ ਉੱਚ ਸੰਸਥਾਵਾਂ ਦੇ ਕਾਨੂੰਨ ਅੱਗੇ ਘੋਲ ਜਾਂਦੇ ਹਨ। ਇਸ ਨਾਲ ਕੌਮ ਚੜ੍ਹਦੀ ਕਲਾ ਵਿੱਚ ਹੈ। ਹਾਂ ਵੀਰ ਬੱਚਿਓ, ਅੱਜ ਦੁਨੀਆ ਸਿੱਖੀ ਦੇ
ਜੀ ਕੀ ਏਕ।
ਇਹਨਾਂ ਨੂੰ ਇਹ ਕਾਹਦਾ ਸੰਦੇਸ਼ ਦਿੰਦੇ? ਅੰਦਰ ਵੜ ਕੇ, ਬਾਹਰ ਨਿਕਲ ਕੇ ਸੰਦੇਸ਼ ਦੇ ਕੇ ਦਿਖਾਉਣ ਸਾਨੂੰ। ਇਹ ਇਹ ਅੰਦਰ ਵੜ ਵੜ ਕੇ ਵਿਕੇ। ਇੱਕ ਬੰਦੇ ਦੇ ਨਾਲ ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਗਾਰਡ ਲਾਈ ਫਿਰਦਾ, ਕੱਲੇ ਕੱਲੇ ਆਣ ਕੇ ਵੇਖਣ ਸਾਡੇ ਨਾਲ ਇਹ।
ਦਾਸ ਉੱਨੀ ਸੌ ਸਤਾਨਵੇਂ ਤੋਂ ਇੱਥੇ ਸ੍ਰੀ ਦਰਬਾਰ ਸਾਹਿਬ ਵਿਖੇ, ਹਰਿਮੰਦਰ ਸਾਹਿਬ ਵਿਖੇ ਸੇਵਾ ਸ਼ੁਰੂ ਕੀਤੀ ਔਰ ਉਦੋਂ ਤੋਂ ਹੀ ਦਾਸ ਇਹ ਹਮੇਸ਼ਾ ਸੁਣਦਾ ਆ ਰਿਹਾ ਹੈ ਕਿ ਇਹ ਲੋਕ ਹਮੇਸ਼ਾ ਹੀ ਨਾਅਰੇਬਾਜ਼ੀ ਕਰਦੇ ਨੇ। ਔਰ ਇਸ ਵਾਰੀ ਇਸ ਗੱਲ ਦੀ ਮੈਂ ਵਧਾਈ ਵੀ ਦੇਣੀ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਿਸੇ ਨੇ ਵੀ ਕੋਈ ਨਾਅਰਾ ਨਹੀਂ ਲਾਇਆ, ਕਿਸੇ ਪ੍ਰਕਾਰ ਦਾ ਵੀ ਕਿਸੇ ਪ੍ਰਕਾਰ ਦਾ ਕੋਈ ਸ਼ਬਦ ਨਹੀਂ ਬੋਲਿਆ। ਥੱਲੇ ਖਲੋਤੇ ਨਾਅਰੇ ਲਾਉਂਦੇ ਰਹੇ ਨੇ। ਦਾਸ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਸੀ, ਪਤਾ ਨਹੀਂ ਕੌਣ ਹਨ ਜਾਂ ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਨੇ, ਇਹ ਤਾਂ ਸੰਗਤਾਂ ਨੂੰ ਪਤਾ ਹੋਵੇਗਾ। ਪਰ ਜੋ ਗੁਰੂ ਦੀ ਹਜ਼ੂਰੀ ਵਿੱਚ ਨਾਅਰੇਬਾਜ਼ੀ ਕਰਦਾ ਹੈ, ਸਤਿਗੁਰਾਂ ਦੇ ਸਤਿਕਾਰ ਨੂੰ ਧਿਆਨ ਵਿੱਚ ਨਹੀਂ ਰੱਖਦਾ, ਸਤਿਗੁਰੂ ਆਪ ਹੀ ਉਸ ਨੂੰ ਧਿਆਨ ਵਿੱਚ ਰੱਖਦੇ ਨੇ, ਆਪ ਹੀ ਉਹਦੇ ਤੇ ਕਾਰਵਾਈ ਕਰਦੇ ਨੇ। ਇਸ ਕਰਕੇ ਦਾਸ ਦੀ ਤੇ ਸਮੁੱਚੇ ਆਲ ਵਰਲਡ ਦੇ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਆਪਸ ਵਿੱਚ ਦੀ ਭਰਾ ਮਾਰੂ ਜੰਗ ਨਾ ਕਰੀਏ। ਅਕਾਲ ਤਖਤ ਨੂੰ ਸਮਰਪਿਤ ਹੋ ਕੇ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਤੇ ਪਹਿਰਾ ਦਿੰਦੇ ਹੋਏ ਅਸੀਂ ਸਾਰੇ ਆਪਣਾ ਯੋਗਦਾਨ ਪਾਈਏ।